ਇਸ ਕਰਕੇ ਸੁਖਬੀਰ ਸਿੰਘ ਨੇ ਉਸ ਗੱਲ ਵੱਲ ਤਾਂ ਧਿਆਨ ਨਹੀਂ ਦਿੱਤਾ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤੇ ਉੱਥੇ ਬੇਅਦਬੀ ਦਾ ਰੋਸ ਦਾ ਪ੍ਰਦਰਸ਼ਨ ਕਰ ਰਹੀਆਂ ਸੰਗਤਾਂ, ਸ਼ਾਂਤਮਈ ਢੰਗ ਨਾਲ ਬੈਠ ਕੇ ਵਾਹਿਗੁਰੂ ਦਾ ਸਿਮਰਨ ਕਰ ਰਹੀਆਂ ਸੰਗਤਾਂ ਦੇ ਉੱਪਰ ਇਹਦੇ ਗ੍ਰਹਿ ਮੰਤਰੀ ਹੁੰਦਿਆਂ ਉਹਨਾਂ ਦੀਆਂ ਛਾਤੀਆਂ 'ਚ ਗੋਲੀਆਂ ਮਾਰ ਕੇ ਸ਼ਹੀਦ ਕੀਤੇ। ਇੱਕ ਵਾਰੀ ਵੀ ਪਸ਼ਚਾਤਾਪ ਕੀਤਾ ਇਹਨੇ? ਸ੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗਦਾ ਕਿ ਮੇਰੀ ਫੋਰਸ ਨੇ ਮੇਰੇ ਗ੍ਰਹਿ ਮੰਤਰੀ ਹੁੰਦਿਆਂ ਸਿੱਖਾਂ ਦੇ ਉੱਪਰ ਗੋਲੀਆਂ ਚਲਾਈਆਂ। ਤੇ ਹੁਣ ਕਿਹੜੇ ਮੂੰਹ ਦੇ ਨਾਲ ਜੇ ਇਹ ਜਾ ਕੇ ਆਪ ਖਡੂਰ ਸਾਹਿਬ ਦੀ ਸੀਟ ਤੇ ਬੋਲਦਾ ਰਿਹਾ ਵੀ ਇਹ ਤਾਂ ਜੀ ਅੰਮ੍ਰਿਤਪਾਲ ਸਿੰਘ ਤਾਂ ਫਲਾਨਾ ਹੈ ਜੀ, ਇਹ ਤਾਂ ਫਲਾਨਾ ਹੈ ਜੀ, ਪਰ ਇਹਦਾ ਕੈਂਡੀਡੇਟ ਤਾਂ ਚਲਿਆ ਗਿਆ ਪੰਜਵੇਂ ਥਾਂ ਤੇ। ਕਿਸੇ ਸੀਟ ਦਾ ਨਾਂ ਲੈ ਲਓ ਤੁਸੀਂ, ਕਿਸੇ ਸੀਟ ਤੇ ਚੌਥੇ ਥਾਂ ਤੇ ਹੈ ਹੀ ਨਹੀਂ ਤੇ ਪੰਜਵੇਂ ਤੋਂ ਗਾਂਹ ਕੋਈ ਥਾਂ ਨਹੀਂ, ਇਹ ਅਖੀਰ ਤੇ ਡਿੱਗੇ ਹੋਏ ਆ। ਇਸ ਕਰਕੇ ਨੈਤਿਕਤਾ ਦੇ ਆਧਾਰ ਤੇ ਤੁਰੰਤ sukhbirsingh badal ਨੂੰ ਅਕਾਲੀ ਦਲ ਛੱਡ ਦੇਣਾ ਚਾਹੀਦਾ ਹੈ, ਅਕਾਲੀ ਦਲ ਨੂੰ ਸੁਤੰਤਰ ਕਰ ਦੇਣਾ ਚਾਹੀਦਾ ਹੈ। ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਹੈ ਤੇ ਇਹ ਸ਼ਹੀਦਾਂ ਦਾ ਅਪਮਾਨ ਕਰਦੇ ਰਹੇ ਆ। ਪਹਿਲਾਂ ਵੀ ਜਦੋਂ ਸਰਦਾਰ ਬੇਅੰਤ ਸਿੰਘ ਦੇ ਸ਼ਹੀਦ ਦੇ ਪਿਤਾ ਸਰਦਾਰ ਸੁੱਚਾ ਸਿੰਘ ਮਲੋਆ ਨੂੰ ਅਸੀਂ ਬਠਿੰਡੇ ਤੋਂ ਖੜਾ ਕੀਤਾ ਸੀ ਤੇ ਉਹਦੇ ਮੁਕਾਬਲੇ ਦੇ ਵਿੱਚ ਗੁਰਦੇਵ ਸਿੰਘ ਬਾਦਲ ਖੜਾ ਕਰਤਾ ਸੀ, ਉਦੋਂ ਵੀ ਸੰਗਤਾਂ ਨੇ ਗੁਰਦੇਵ ਸਿੰਘ ਬਾਦਲ ਦੀਆਂ ਜ਼ਮਾਨਤਾਂ ਜ਼ਬਤ ਕਰਵਾ ਦਿੱਤੀਆਂ ਸੀ, ਫਿਰ ਵੀ ਨਹੀਂ ਸਮਝੇ। ਕਦੇ ਵੀ ਇਹਨਾਂ ਨੇ ਸ਼ਹੀਦ ਪਰਿਵਾਰਾਂ ਦਾ ਸਨਮਾਨ ਨਹੀਂ ਕੀਤਾ, ਸਿਰਫ ਸ਼ਹੀਦਾਂ ਨੂੰ ਤੇ ਪੰਜਾਬੀਆਂ ਦੇ ਭੋਲੇਪਨ ਨੂੰ, ਪੰਜਾਬੀਆਂ ਦੀ ਸਿਆਣਪ ਨੂੰ ਇਹ ਹਮੇਸ਼ਾ ਵਰਤਦੇ ਰਹੇ, ਪਰ ਕਦੇ ਸ਼ਹੀਦਾਂ ਨੂੰ ਸਨਮਾਨ ਦੇਣ ਵਾਲੀ ਜਥੇਬੰਦੀ ਦਾ ਨਾਂ ਅਕਾਲੀ ਦਲ ਜਦੋਂ ਦਾ ਇਹਨਾਂ ਨੇ ਕਮਾਂਡ ਸੰਭਾਲੀ ਹੈ, ਸਰਦਾਰ sukhbirsingh badal ਉਹਦੇ ਬਿਲਕੁਲ ਹੀ ਕਾਬਲ ਨਹੀਂ। ਜੇ ਪੰਥਕ ਤੌਰ ਤੇ ਸੋਚੀਏ ਤਾਂ ਇਹ ਤਰਤੀਬਵਾਰ ਪੰਜ ਬਾਣੀਆਂ ਦੇ ਨਾਂ ਨਹੀਂ ਦੱਸ ਸਕਦਾ। ਜੇ ਨੈਤਿਕਤਾ ਹੈ ਤੇ ਕੋਈ ਪੰਜਾਂ ਬਾਣੀਆਂ ਦੋ ਬਾਣੀਆਂ ਜ਼ਬਾਨੀ ਸੁਣਾ ਦੇਵੇ। ਕਦੇ ਇਹਦੇ ਗਾਤਰਾ ਪਾਇਆ ਨਹੀਂ ਦੇਖਣਾ ਹੋਣਾ। ਕਦੇ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਦੱਸ ਦੇਣ ਕਿ ਕਦੇ ਅੰਮ੍ਰਿਤ ਸਰੋਵਰ ਅੰਮ੍ਰਿਤਸਰ ਦੇ ਵਿੱਚ ਕਦੇ ਉਹਨੂੰ ਇਸ਼ਨਾਨ ਕਰਦਾ ਦੇਖਿਆ? ਕਿਸੇ ਨੇ ਦੇਖਿਆ ਹੋਵੇ ਤਾਂ ਦੱਸ ਦੇਵੇ। ਇਹ ਗੱਲਾਂ ਤਾਂ ਹੈ ਹੀ ਨਹੀਂ। ਉਹ ਕਹੂਗਾ ਜੀ ਸਾਡੀ ਪੰਥਕ ਜਥੇਬੰਦੀ ਜੀ, ਸਾਡੀ ਕੁਰਬਾਨੀਆਂ ਨਾਲ ਭਰਿਆ ਬੰਦਾ, ਅਕਾਲੀ ਦਲ ਦੀ ਬੜੀ ਜੀ ਇੰਨੀ ਹੋਂਦ ਹੈ ਜੀ, ਇਹ 130 ਸਾਲ ਦੀ ਪੁਰਾਣੀ ਜਥੇਬੰਦੀ ਹੈ ਜੀ। ਹਾਂ, ਇਹਦੇ ਕਦੇ ਬਾਬਾ ਖੜਕ ਸਿੰਘ ਜੀ ਇਹਦੇ ਪ੍ਰਧਾਨ ਸੀ, ਲੋਕਾਂ 'ਚ ਸਤਿਕਾਰ ਸੀ, ਕਦੇ ਮਾਸਟਰ ਤਾਰਾ ਸਿੰਘ, ਕਦੇ ਸੰਤ ਫਤਿਹ ਸਿੰਘ, ਕਦੇ ਬਾਬਾ ਜੋਗਿੰਦਰ ਸਿੰਘ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਦੇ ਪਿਤਾ ਜੀ ਇਹਦੇ ਪ੍ਰਧਾਨ ਰਹੇ ਤੇ ਜਿਨ੍ਹਾਂ ਨੇ 1999 ਦੇ ਵਿੱਚ ਸਾਰੀਆਂ ਸੀਟਾਂ ਪੰਥ ਦੀ ਝੋਲੀ 'ਚ ਪਾਈਆਂ ਸੀ। ਪਰ ਕਦੇ sukhbirsingh badal ਕਦੇ ਨਾ ਤਾਂ ਇਹ ਅੰਮ੍ਰਿਤ ਵੇਲੇ ਉੱਠੇ, ਨਾ ਇਹ ਬਾਣੀ ਪੜ੍ਹੇ, ਨਾ ਇਹ ਕਿਤੇ ਸਟੇਜ ਤੋਂ ਕਹੇ ਵੀ ਸਿੰਘੋ ਤੁਸੀਂ ਅੰਮ੍ਰਿਤ ਛਕੋ, ਬਾਣੀ ਪੜ੍ਹੋ, ਬਾਣੀ ਬਾਣੇ ਨਾਲ ਜੁੜੋ, ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਰੱਖੋ, ਤੇ ਫਿਰ ਕਹੇਗਾ ਜੀ ਅਕਾਲੀ ਦਲ ਵੱਡਾ ਹੈ। ਇਸ ਕਰਕੇ ਨਾ ਤਾਂ ਧਾਰਮਿਕ ਤੌਰ ਤੇ ਨਾ ਰਾਜਨੀਤਿਕ ਤੌਰ ਤੇ। ਰਾਜਨੀਤਿਕ ਤੌਰ ਤੇ ਕਦੇ ਇਹਨੇ ਅਨੰਦਪੁਰ ਦੇ ਮਤੇ ਦੀ ਗੱਲ ਕੀਤੀ ਹੋਵੇ, ਵੱਧ ਅਧਿਕਾਰਾਂ ਦੀ ਗੱਲ ਕੀਤੀ ਹੋਵੇ, ਇਹਨੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਹੋਵੇ, ਕਦੇ ਵੀ ਜਦੋਂ ਇਹ ਭਾਜਪਾ ਦੇ ਨਾਲ ਭਾਈਵਾਲੀ ਵੀ ਸੀ ਉਦੋਂ ਵੀ ਕਦੇ ਪੰਜਾਬ ਦੇ ਹੱਕਾਂ ਦੀ ਗੱਲ ਇਹਨਾਂ ਨੇ ਕੀਤੀ ਨਹੀਂ, ਸਿਰਫ ਆਪਣੀ ਸੱਤਾ ਦੀ ਗੱਲ ਕੀਤੀ, ਜਿਸ ਕਰਕੇ ਲੋਕਾਂ ਦੇ ਮਨਾਂ 'ਚੋਂ ਉਤਰ ਗਏ।